Wishav Warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਨਪ੍ਰੀਤ ਕੌਰ। ਤਾਂ ਇਸ ਵੇਲੇ ਗੱਲ ਕਰਦੇ ਹਾਂ ਬੀਬੀ ਜਗੀਰ ਕੌਰ ਦੀ। ਜਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਬੀ ਜਗੀਰ ਕੌਰ ਦੇ ਖਿਲਾਫ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਪਸ਼ਬਦ ਬੋਲੇ ਗਏ ਸੀ, ਜਿਸ ਦੀ ਵੀਡੀਓ ਜਿਹੜੀ ਕਿ ਕੁਝ ਦਿਨ ਪਹਿਲਾਂ ਕਾਫੀ ਵਾਇਰਲ ਹੁੰਦੀ ਹੋਈ ਨਜ਼ਰ ਆਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਮੱਦੇਨਜ਼ਰ ਹੀ ਬੀਬੀ ਜਗੀਰ ਕੌਰ ਅੱਜ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਹੋਏ ਨੇ ਤੇ ਉਹਨਾਂ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਂਝਾ ਕੀਤਾ ਗਿਆ। ਉਹਨਾਂ ਕਿਹਾ ਕਿ ਮੈਨੂੰ ਇਸ ਗੱਲ ਦਾ ਮਾਣ ਹੈ ਕਿ Punjab ਦੇ ਵਿੱਚ ਔਰਤਾਂ ਦੇ ਸਤਿਕਾਰ ਨੂੰ ਬਹਾਲ ਕਰਨ ਦੇ ਲਈ Punjab ਸਰਕਾਰ ਨੇ ਇਹ ਕਮਿਸ਼ਨ ਬਣਾਇਆ। ਤੇ ਧਾਮੀ ਬਾਰੇ ਬੋਲਦਿਆਂ ਬੀਬੀ ਜਗੀਰ ਕੌਰ ਨੇ ਇਹ ਵੀ ਕਿਹਾ ਕਿ ਜਦੋਂ ਇੱਕ ਮਹਾਨ ਅਹੁਦੇ ਤੇ ਬੈਠਾ ਹੋਇਆ ਪ੍ਰਧਾਨ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ, ਇਸ ਇਹ ਸਾਰੀ ਸਿੱਖ ਕੌਮ ਅਤੇ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ। ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਲੋਕਾਂ ਨੇ ਵੀ ਮਹਿਸੂਸ ਕੀਤਾ ਹੈ ਕਿ ਜੋ ਅਪਸ਼ਬਦ ਪ੍ਰਧਾਨ ਧਾਮੀ ਦੇ ਵੱਲੋਂ ਬੋਲੇ ਗਏ ਹਨ ਉਹ ਬਹੁਤ ਵੱਡੀ ਗਲਤੀ ਹੈ ਤੇ ਉਹਨਾਂ ਨੇ ਸਿੱਖ ਕੌਮ ਦੇ ਮਹਾਨ ਅਹੁਦੇ ਨੂੰ ਅਪਮਾਨਿਤ ਕੀਤਾ ਹੈ। ਤੇ ਬੀਬੀ ਜਗੀਰ ਕੌਰ ਨੇ ਇਹ ਵੀ ਕਿਹਾ ਕਿ ਮੈਨੂੰ ਇਸ ਗੱਲ ਦਾ ਬੇਹੱਦ ਦੁੱਖ ਹੈ ਕਿ ਇਸ ਅਹੁਦੇ ਦੀ ਤੋਹੀਨ ਹੋਈ ਹੈ ਤੇ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗਾਲਾਂ ਕੱਢਣ ਦਾ ਖੁਦ ਨੂੰ ਦੋਸ਼ੀ ਮੰਨ ਕੇ ਮਹਿਲਾ ਕਮਿਸ਼ਨ ਅੱਗੇ ਪੇਸ਼ ਹੋਇਆ। ਉਹਨਾਂ ਕਿਹਾ ਕਿ ਇਹ ਵੀ ਸਾਡੇ ਵਾਸਤੇ ਬਹੁਤ ਵੱਡਾ ਕਲੰਕ ਹੈ। ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ, ਪਰ ਮੇਰਾ ਮੰਨਣਾ ਹੈ ਕਿ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਹੈ ਉਸ ਨੂੰ ਇਸੇ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਤੇ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਬੀਬੀ ਜਗੀਰ ਕੌਰ।
ਕਿ ਜੋ ਲਫਾਜ਼ ਜੋ ਮੰਦੀ ਭਾਸ਼ਾ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਬੋਲੀ ਸੀ, ਉਹਦੇ ਸਬੰਧ ਵਿੱਚ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਸ਼ਨ ਲਿਆ ਸੀ। ਔਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਕਿ ਔਰਤਾਂ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ Punjab ਸਰਕਾਰ ਨੇ ਬਣਾਇਆ ਹੋਇਆ ਹੈ। ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਰਾ ਵੀ ਇਸ ਸਥਾਨ ਤੇ ਰਹੇ। ਸੋ ਇਹਦੀ ਇੱਕ ਅਹਿਮੀਅਤ ਕੀ ਹੈ, ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ, ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਉਹਨਾਂ ਨੇ ਐਕਸ਼ਨ ਲਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ। ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ, ਕਹਿੰਦੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੂਝੀਏ ਪਰ ਅੱਖਰੇ ਹੈ ਬੁੱਝੀਏ, ਪਰ ਉਹ ਮੂਰਖੇ ਵਾਸਤੇ ਕਿਹਾ।
ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬਹਿਸਣਾ ਵੀ ਨਹੀਂ, ਲੜਨਾ ਵੀ ਨਹੀਂ, ਉਹਨੂੰ ਛੱਡੋ। ਪਰ ਜਿਹੜਾ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ, ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸ਼ਾਨਾਮੱਤਾ ਇਤਿਹਾਸ ਹੈ, ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ ਤੇ ਉਹ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇ।
ਦੇਖੋ, ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇ ਅੰਦਰ ਤਾਂ ਕਿ ਤੁਸੀਂ ਵੀ ਆਪਣਾ ਪੱਖ ਰੱਖ ਕੇ ਆਪਣਾ ਸਪਸ਼ਟੀਕਰਨ ਦਿਓ ਇਸ ਚੀਜ਼ ਦੇ ਉੱਤੇ, ਔਰ ਉਹਨਾਂ ਨੇ ਦਿੱਤਾ ਵੀ ਹੈ। ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ। ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਹੈ ਇੰਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਉਣਾ ਪਿਆ, ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ। ਉਹਨਾਂ ਦਾ ਕਹਿਣ ਦਾ ਇਹੀ ਭਾਵ ਸੀਗਾ ਕਿ ਮੈਂ ਇਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੀ, ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਅੱਗੇ ਤੁਹਾਡੇ ਵੱਲੋਂ ਕੀ ਰਣਨੀਤੀ ਬਣਾਈ
ਮੈਂ ਡੈਫੀਨੇਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸ ਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਇਸ ਮਾਮਲੇ ਨੂੰ ਲੈ ਕੇ ਬੀਬੀ ਜਗੀਰ ਕੋਲ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਜਾਂ ਤੁਹਾਡੇ ਸੋ ਮੋਟੋ ਦੇ ਉੱਤੇ ਸਾਰਾ?
ਨਹੀਂ, ਉਹ ਦਰਜ ਕਰਾ ਕੇ ਗਏ ਨੇ, ਸੋ ਮੋਟੋ ਦਿੱਤੇ ਆ, ਉਹਨਾਂ ਦਰਜ ਕਰਾਈ ਹੈ ਉਹਨਾਂ ਨੇ ਜਿਹੜੀ ਹੈ। ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ, ਇਹ ਸੋ ਮੋਟੋ ਹੀ ਲਿੱਤਾ ਗਿਆ ਸੀਗਾ ਔਰ ਉਸ ਦੇ ਉੱਤੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਬਿਆਨ ਉਹ ਦਰਜ ਕਰਾ ਕੇ ਗਏ ਨੇ ਅੱਜ। ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਹੁਣ ਕਿੱਦਾਂ ਇਹਦੇ ਉੱਤੇ ਐਡਵਾਈਸ ਲੈ ਕੇ ਜੋ ਕਾਰਵਾਈ ਹੋਏਗੀ ਜ਼ਰੂਰ ਕੀਤੀ ਜਾਏਗੀ।
ਮਤਲਬ ਪੱਖ ਹੀ ਰੱਖਿਆ ਉਹਨਾਂ ਨੇ ਆਪਣਾ ਜਾਂ ਉਹਨਾਂ ਨੇ ਆਪਣਾ ਬਿਆਨ ਅ, ਜਾਂ ਸ਼ਿਕਾਇਤ ਦਰਜ ਕਰਾਈ ਉਹਨਾਂ ਤੋਂ ਲਿਖਤੀ ਰੂਪ
ਸ਼ਿਕਾਇਤ ਦਰਜ ਕਰਾਈ ਹੈ।
ਉਹਨਾਂ ਕਹਿੰਦੇ ਲਿਖਤੀ ਕੁਝ ਨਹੀਂ।
ਦੇ ਵਿੱਚ?
ਲਿਖਤੀ ਨਹੀਂ, ਉਹਨਾਂ ਨੇ ਸ਼ਿਕਾਇਤ ਦਰਜ ਕਰਾਈ ਹੈ, ਉਹ ਤਾਂ it's okay ਕਿ ਚਾਹੇ ਲਿਖਤੀ ਕਰਾਈ ਹੈ, ਜਿਸ ਤਰ੍ਹਾਂ ਵੀ ਕਰਾਇਆ ਉਹਨਾਂ ਨੇ, ਉਹ ਲਿਖਤੀ ਵੀ ਭੇਜ ਦੇਣਗੇ। ਔਰ ਜੋ ਉਹਨਾਂ ਨੇ ਕਹਿ ਕੇ ਗਏ ਨੇ ਉਹੀ ਨੇ ਕਿ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਇਹ ਚੀਜ਼ ਔਰ ਮੈਂ ਇਹਦੇ ਉੱਤੇ ਕਦੇ ਵੀ ਇਸ ਚੀਜ਼ ਨੂੰ ਮਾਫ ਨਹੀਂ ਕਰਾਂਗੀ। ਉਹ ਡੈਫੀਨੇਟਲੀ ਆਪਣੀ ਲੜਾਈ ਅੱਗੇ ਲੜਨਗੇ।
ਅਗਰ ਉਹ ਲਿਖਤੀ ਨਹੀਂ ਦਿੰਦੇ, ਤੁਸੀਂ ਆਪਣੇ ਵੱਲੋਂ ਐਕਸ਼ਨ ਲਓਗੇ ਜਾਂ ਨਹੀਂ?
ਲਿਖਤੀ ਦੇਣਗੇ ਜੀ ਔਰ ਐਕਸ਼ਨ ਲਿੱਤਾ ਵੀ ਜਾਏਗਾ।